ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ Gurdwara Sri Charan Kanwal Sahib Machhiwara ਵਿਖੇ ਵੈਸਾਖੀ ਦਾ ਪਾਵਨ ਪਵਿੱਤਰ ਦਿਹਾੜਾ ਬੜੀ ਧੂਮਧਾਮ ਨਾਲ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਬੜੀ ਭ- ਭਾਰੀ ਇਕੱਠ ਨਾਲ ਵੱਡੀ ਗਿਣਤੀ ਵਿੱਚ Gurdwara ਸਾਹਿਬ ਮੱਥਾ ਟੇਕਣ ਪਹੁੰਚੀਆਂ ਹਨ ਤੇ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ ਗੁਰੂ ਸਾਹਿਬਾਨ ਦਾ। ਸਾਡੇ ਨਾਲ ਇਸ ਪਵਿੱਤਰ ਤਿਉਹਾਰ ਦੇ ਮੌਕੇ ਗੱਲਬਾਤ ਕਰਨ ਲਈ ਮੌਜੂਦ ਨੇ ਇੱਥੇ ਮੁੱਖ ਕਥਾਵਾਚਕ ਏਕਨਾਮ ਸਿੰਘ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਅੱਜ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ ਹੈ। ਉਸ ਸੰਬੰਧ ਵਿੱਚ ਸਵਾਗਤ ਹੈ ਜੀ ਚੈਨਲ ਤੇ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸਾਖੀ ਦਾ ਇਹ ਤਿਉਹਾਰ ਜਿੱਥੇ ਬਾਰਾਂ ਰੁੱਤਾਂ ਦੇ ਵਿੱਚੋਂ ਇਹ ਵੈਸਾਖ ਦਾ ਮਹੀਨਾ ਅੱਜ ਤੋਂ ਪ੍ਰਾਰੰਭ ਹੋਇਆ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਤੁਖਾਰੀ ਰਾਗ ਵਿੱਚ ਵੈਸਾਖ ਦਾ ਬਾਰਾਂ ਮਹੀਨਿਆਂ ਦਾ ਜੋ ਜਾਪ ਹੈ ਅਧਿਆਤਮਕ, ਉਹ ਸਾਡੇ ਝੋਲੀ ਪਾਇਆ ਹੈ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਅਧਿਆਤਮਕ ਮੰਡਲ ਦਾ ਬਾਰਾਂਵਾਂ ਮਾਝ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਇਸ ਵੈਸਾਖ ਤੇ ਸਮਾਜਿਕ ਤੌਰ ਤੇ ਜੋ ਕਿਸਾਨ ਹੈ, ਜੋ ਰਾਹਕ ਹੈ, ਉਸ ਦੇ ਘਰ ਵਿੱਚ ਛੇ ਮਹੀਨਿਆਂ ਦੀ ਮਿਹਨਤ ਦੇ ਦਾਣਿਆਂ ਦਾ ਘਰ ਵਿੱਚ ਬੋਹਲ ਲੱਗਦਾ ਹੈ, ਜਿਸ ਨੂੰ ਸਾਰਾ ਸਾਲ ਉਸਨੇ ਬੈਠ ਕੇ ਖਾਣਾ ਹੈ। ਜਿੱਥੇ ਇਹ ਗੁਰੂ ਸਵਾਰਿਓ ਸਮਾਜਿਕ ਤਿਉਹਾਰ ਹੈ, ਇਸ ਦੇ ਨਾਲ ਨਾਲ ਇਹ ਧਾਰਮਿਕ ਤੇ ਅਧਿਆਤਮਿਕ ਤਿਉਹਾਰ ਇਸੇ ਕਰਕੇ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ Anandpur Sahib ਦੀ ਧਰਤੀ ਤੇ ਭਾਰੀ ਇਕੱਠ ਕਰਕੇ ਅੱਸੀ ਹਜ਼ਾਰ ਦਾ ਪੰਜ ਪਿਆਰਿਆਂ ਦੀ ਚੋਣ ਕੀਤੀ ਔਰ ਵਾਰੋ-ਵਾਰ ਆ ਕੇ ਮੰਗ ਕੀਤੀ ਹੈ, ਕੋਈ ਬੇਟਾ ਸੀਸ ਕਰੇ ਭੇਟਾ, ਜੋ Gurbani ਦੇ ਬਚਨ ਵੀ ਹਨ, ਸਤਿਗੁਰ ਆਗੈ ਸੀਸ ਭੇਟ ਦਿਓ। ਤਾਂ ਪੰਜਾਂ ਪਿਆਰਿਆਂ ਨੇ ਆ ਕੇ ਆਪਣੇ ਸੀਸ ਭੇਟ ਦਿੱਤੇ। ਮਹਾਰਾਜ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ, ਅਮਰ ਕੀਤਾ ਔਰ ਮਰ ਜੀਵੜਿਆਂ ਨੇ ਆਪਾ ਵਾਰ ਦਿੱਤਾ। ਮਹਾਰਾਜ ਜੀ ਨੇ ਉਹਨਾਂ ਦੇ ਨਾਮ ਨਾਲ ਸਿੰਘ ਸ਼ਬਦ ਲਾਇਆ ਔਰ ਅੰਮ੍ਰਿਤ ਤਿਆਰ ਕਰਕੇ ਅਮਰ ਕੀਤਾ। ਮਹਾਰਾਜ ਜੀ ਨੇ ਜੋ ਪ੍ਰਣ ਕੀਤਾ ਸੀ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਭੂਪ ਗਰੀਬਨ ਕੋ ਕਹਿਲਾਊਂ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਜੀ ਨੇ ਖਾਲਸੇ ਦੀ ਵਾਸੀ Anandpur Sahib ਵਿਖੇ ਕੇਸਾਂ ਦੀ ਪੰਜਾਂ ਕਕਾਰਾਂ ਦੀ ਮਹਾਨਤਾ ਦੱਸਦਿਆਂ ਹੋਇਆਂ ਇਹਨਾਂ ਪੰਜਾਂ ਕਕਾਰਾਂ ਦੀ ਰਹਿਤ ਵਿੱਚ ਰਹਿਣਾ ਸਿਖਾਇਆ ਔਰ ਕੇਸਗੜ੍ਹ ਸਾਹਿਬ ਵਿਖੇ ਕੇਸਾਂ ਦੀ ਮਹਾਨਤਾ ਦਿੱਤੀ, ਅੰਮ੍ਰਿਤ ਦੀਆਂ ਦਾਤਾਂ ਦੇ ਕੇ ਜੀਵਨ ਜਿਹੜਾ ਹੈ ਸਵਾਰ ਦਿੱਤਾ। ਸੋ ਆਪਾਂ ਵੀ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਇਸ ਫਲਸਫੇ ਨਾਲ ਜੁੜਨਾ ਹੈ, ਗੁਰੂ ਵਾਲੇ ਬਣਨਾ ਹੈ। ਪੀਵੋ ਪਾਉਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਇਸ ਜਨਮ ਜੀਵਨ ਨੂੰ ਸਫਲਾ ਕਰੀਏ। ਵੈਸਾਖੀ ਦੇ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਏਕਨਾਮ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜੋ ਇਹਨਾਂ ਨੇ ਅੱਜ ਇਤਿਹਾਸ ਬਾਰੇ ਦੱਸਿਆ, ਵਿਸਾਖੀ ਦੇ ਪਾਵਨ ਪ- ਪਵਿੱਤਰ ਤਿਉਹਾਰ ਦਾ ਇਤਿਹਾਸ ਜੋ ਇਹਨਾਂ ਨੇ ਸਾਨੂੰ ਦੱਸਿਆ। ਮੈਂ ਦਿਨੇਸ਼ ਭਾਰਦਵਾਜ, ਪੀਟੀਸੀ ਨਿਊਜ਼, ਮਾਛੀਵਾੜਾ ਸਾਹਿਬ।